ਮਾਂਡਵੀਏ ਨੂੰ ਪੁੱਛਣ ਵਾਲਾ ਹੋਵੇ, ਤੇਰੇ ਪਿਓ ਦਾ ਸੀ ਉਹ ਪਚੱਤਰ ਲੱਖ? ਉਹ ਖਿਡਾਰੀਆਂ ਦੇ ਕੋਟੇ ਦਾ ਸੀ, ਤੂੰ ਆਪਦੇ ਘਰੋਂ ਲਿਆ ਕੇ ਦਿੱਤਾ ਸੀ? ਕਿ ਜਿੱਦੇ ਕਿਤੇ ਹੁਣ ਹਰਿਆਣੇ ਦੀਆਂ ਇਲੈਕਸ਼ਨਾਂ ਚੱਲ ਪਈਆਂ ਨਾ, ਸ਼ੁਰੂ ਹੋ ਗਈਆਂ, ਜਿੱਦੇ ਵੀ ਮਾਂਡਵੀਆ ਆਇਆ ਆਪਣੇ ਚੋਣ ਦੌਰੇ 'ਚ ਹਰਿਆਣੇ 'ਚ, ਖਾਪ ਪੰਚਾਇਤਾਂ ਦੇ ਫੈਸਲਾ ਕਿ ਪਚੱਤਰ ਲੱਖ ਸਣੇ ਵਿਆਜ ਉਹਦੇ ਮੂੰਹ ਤੇ ਮਾਰਾਂਗੇ। ਅਸੀਂ ਸਾਕਸ਼ੀ ਮਲਿਕ ਨੂੰ ਵੀ ਕਹਿੰਦੇ ਆ ਵੀ ਤੈਨੂੰ ਤੇਰੇ ਮਾਂ ਪਿਓ ਦੀ, ਤੇਰੇ ਸਾਰੇ ਰਿਸ਼ਤੇਦਾਰਾਂ ਦੇ, ਕੋਚਾਂ ਦੀ, ਮੈਨੇਜਰਾਂ ਦੀ, ਸਾਰਿਆਂ ਦੀ ਕਸਮ, ਜੇ ਤੂੰ ਆਪਣਾ ਸੰਨਿਆਸ ਵਾਲਾ ਫੈਸਲਾ ਫੈਸਲਾ ਵਾਪਸ ਨਾ ਲਿਆ। Dard e quam channel ਦੇ ਬਹੁਤ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਦੋਸਤੋ, ਹਰਿਆਣੇ ਦੀਆਂ ਖਾਪ ਪੰਚਾਇਤਾਂ ਬਾਰੇ ਸਾਰੀ ਦੁਨੀਆ ਜਾਣਦੀ ਹੈ ਕਿ ਉਹਨਾਂ ਨੇ ਜਿਹੜਾ ਵੀ ਫੈਸਲਾ ਇੱਕ ਵਾਰ ਕਰ ਲਿਆ, ਉਹਨੂੰ ਦੁਨੀਆ ਦੀ ਕੋਈ ਵੀ ਸ਼ਕਤੀ ਬਦਲਾ ਨਹੀਂ ਸਕਦੀ। ਹਰਿਆਣੇ ਦੀ ਬੇਟੀ ਵਿਨੇਸ਼ ਫੋਗਾਟ ਦੇ ਸਵਾਗਤ ਕਰਨ ਦਾ ਜੋ ਫੈਸਲਾ ਖਾਪ ਪੰਚਾਇਤਾਂ ਨੇ ਕੀਤਾ ਸੀ, ਉਹ ਵੀ ਸਾਰੇ ਦੇਸ਼ ਨੇ ਵੀ ਦੇਖ ਲਿਆ, ਦੁਨੀਆ ਨੇ ਵੀ ਦੇਖ ਲਿਆ। ਸ਼ਾਇਦ ਇੰਨਾ ਸਵਾਗਤ ਦੁਨੀਆ ਦੇ ਕਿਸੇ ਵੀ ਓਲੰਪਿਕ ਜੇਤੂ ਦਾ ਨਾ ਹੋਇਆ ਹੋਵੇ ਜਿੰਨਾ ਕਿ ਵਿਨੇਸ਼ ਦਾ ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਕੀਤਾ ਹੈ। ਹਰਿਆਣੇ ਦੀਆਂ ਪੰਚਾਇਤਾਂ ਨੂੰ ਇਸ ਗੱਲ ਦਾ ਦੁੱਖ ਵੀ ਹੈ, ਖੇਡ ਮੰਤਰੀ ਡਾਕਟਰ ਮਨਸੁਖ ਮਾਂਡਵੀਆ ਨੇ ਜਦੋਂ ਉਹ ਇੱਕ ਦਿਨ 'ਚ ਲਗਾਤਾਰ ਤਾੜ-ਤਾੜ ਤਿੰਨ ਕੁਸ਼ਤੀਆਂ ਜਿੱਤੀ, ਦੁਨੀਆ ਦੇ ਓਲੰਪਿਕ ਖਿਡਾਰੀਆਂ ਨੂੰ ਢੇਰ ਕੀਤਾ, ਉਦੋਂ ਕਿਸੇ ਨੇ ਵੀ ਉਹਨੂੰ ਵਧਾਈ ਨਹੀਂ ਦਿੱਤੀ, ਕਿਸੇ ਨੇ ਵੀ ਉਹਦਾ ਹੌਸਲਾ ਨਹੀਂ ਵਧਾਇਆ, ਚਾਹੇ ਉਹ ਸਾਡੇ ਦੇਸ਼ ਦਾ ਖੇਡ ਮੰਤਰੀ ਸੀ, ਚਾਹੇ ਉਹ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਸੀ। ਹਾਂ, ਜਿਸ ਦਿਨ ਵਿੱਚ ਹੀ ਸਾਡਾ ਖੇਡ ਮੰਤਰੀ, ਵਿੱਚ ਹੀ ਪ੍ਰਧਾਨ ਮੰਤਰੀ, ਵਿੱਚ ਹੀ ਜੋ ਬ੍ਰਿਜ ਭੂਸ਼ਣ, ਸੰਜੇ ਸਿੰਘ ਸਣੇ ਪੀਟੀ ਊਸ਼ਾ, ਜਿਹੜਾ ਅਮਲਾ ਫੈਲਾ ਸਾਰਾ ਇਹਨਾਂ ਦਾ ਗਿਆ ਸੀ ਉਹਦੇ ਨਾਲ ਧਰੋਹ ਕਮਾਉਣ ਵਾਸਤੇ, ਜਦੋਂ ਉਹਨਾਂ ਨੇ ਫਾਈਨਲ ਵਿੱਚ ਪੁੱਜਣ ਤੋਂ ਪਹਿਲਾਂ ਇਹਦਾ ਭਾਰ ਦੋ ਕਿਲੋ ਤੋਂ ਵੀ ਵੱਧ ਵਧਾਇਆ ਤੇ ਉਹ ਵਿਨੇਸ਼ ਡਿਸਕੁਆਲੀਫਾਈ ਹੋ ਗਈ ਫਾਈਨਲ ਖੇਡਣ ਵਾਸਤੇ, ਉਦੋਂ ਇਹਨਾਂ ਨੇ ਜ਼ਰੂਰ ਉਹਦੇ ਕੱਟੇ ਹੋਏ ਤੇ ਨਮਕ ਛਿੜਕਿਆ, ਉਹਦੇ ਜ਼ਖਮਾਂ ਤੇ ਨਮਕ ਛਿੜਕਿਆ।
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਤੇ ਖੇਡ ਮੰਤਰੀ ਨੇ ਤਾਂ ਕਮਾਲ ਹੀ ਕਰਤੀ। ਖੇਡ ਮੰਤਰੀ ਮਾਂਡਵੀਆ ਨੇ ਲੋਕ ਸਭਾ ਵਿੱਚ ਜੋ ਬਿਆਨ ਦਿੱਤਾ ਕਿ ਵਿਨੇਸ਼ ਫੋਗਾਟ ਨੂੰ ਓਲੰਪਿਕ ਵਿੱਚ ਭੇਜਣ ਵਾਸਤੇ ਸਾਡਾ ਚੁਹੱਤਰ ਲੱਖ ਪਤਾ ਨਹੀਂ ਕਿੰਨੇ ਹਜ਼ਾਰ, ਪਚੱਤਰ ਲੱਖ ਹੀ ਹੋ ਗਿਆ ਹੋਊਗਾ, ਇੰਨਾ ਖਰਚ ਹੋਇਆ। ਮਾਂਡਵੀ ਨੂੰ ਪੁੱਛਣ ਵਾਲਾ ਹੋਵੇ, ਤੇਰੇ ਪਿਓ ਦਾ ਸੀ ਉਹ ਪਚੱਤਰ ਲੱਖ? ਉਹ ਖਿਡਾਰੀਆਂ ਦੇ ਕੋਟੇ ਦਾ ਸੀ, ਤੂੰ ਆਪਦੇ ਘਰੋਂ ਲਿਆ ਕੇ ਦਿੱਤਾ ਸੀ? ਸ਼ਰਮ ਆਉਣੀ ਚਾਹੀਦੀ ਹੈ ਸਾਡੇ ਦੇਸ਼ ਦੇ ਇਹੋ ਜਿਹੇ ਪ੍ਰਧਾਨ ਮੰਤਰੀ ਨੂੰ। ਸਾਰੀ ਦੁਨੀਆ ਨੇ ਉਹਦੇ ਥੂ ਥੂ ਕੀਤਾ, ਭਾਲਦੇ ਨੇ ਮੈਡਲ। ਫਿਰ ਇਹ ਇਹ ਵੀ ਖਾਪ ਪੰਚਾਇਤਾਂ ਨੂੰ ਚੁੱਭ ਰਿਹਾ ਕਿ ਜਿੱਦੇ ਕਿਤੇ ਹੁਣ ਹਰਿਆਣੇ ਦੀਆਂ ਇਲੈਕਸ਼ਨਾਂ ਚੱਲ ਪਈਆਂ ਨਾ, ਸ਼ੁਰੂ ਹੋ ਗਈਆਂ, ਜਿੱਦੇ ਵੀ ਮਾਂਡਵੀਆ ਆਇਆ ਆਪਣੇ ਚੋਣ ਦੌਰੇ 'ਚ ਹਰਿਆਣੇ 'ਚ, ਖਾਪ ਪੰਚਾਇਤਾਂ ਦਾ ਫੈਸਲਾ ਕਿ ਪਚੱਤਰ ਲੱਖ ਸਣੇ ਵਿਆਜ ਉਹਦੇ ਮੂੰਹ ਤੇ ਮਾਰਾਂਗੇ। ਹਾਂ, ਬ੍ਰਿਜ ਭੂਸ਼ਣ ਦੀ ਜਿਹੜੀ ਗਲਤ ਕੰਮਾਂ 'ਚ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜੀ ਉਹਦੀ ਹਮਾਇਤ ਕੀਤੀ ਹੈ, ਉਹਦਾ ਹਰਜਾਨਾ ਵੀ ਹੁਣ ਹਰਿਆਣੇ ਦੀਆਂ ਚੋਣਾਂ 'ਚ ਚੁਕਾਉਣਾ ਪਊਗਾ। ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਇਹ ਫੈਸਲਾ ਕਰ ਲਿਆ ਕਿ ਇਸ ਟੋਲੇ ਦਾ ਹਰਿਆਣੇ 'ਚ ਹੁਣ ਬਿਸਤਰਾ ਗੋਲ ਹੋ ਜਾਊਗਾ। ਕਰਕੇ ਹਟਣਗੇ। ਕਿਉਂ ਕਰਕੇ ਹਟਣਗੇ? ਹਰਿਆਣੇ ਦੇ ਮੁੱਖ ਮੰਤਰੀ ਨੇ ਕੀ ਕਿਹਾ ਸੀ ਕਿ ਜਦੋਂ ਵਿਨੇਸ਼ ਫੋਗਾਟ ਪੈਰਿਸ ਤੋਂ ਆਪਣੇ ਵਤਨ ਆਊਗੀ ਤਾਂ ਉਹਦਾ ਜੇਤੂ ਵਾਂਗ ਸਵਾਗਤ ਕੀਤਾ ਜਾਊਗਾ। ਉਹ ਜੇਤੂ ਤਾਂ ਉਹ ਹੈ ਹੀ, ਫਿਰ ਕਿੱਥੇ ਗਿਆ ਸੈਣੀ, ਨਾਇਬ ਸਿੰਘ ਸੈਣੀ ਕਿੱਧਰ ਗਿਆ ਸੀ ਉਹਦੇ? ਕਿਉਂ ਨਾ ਸਵਾਗਤ ਵਾਸਤੇ ਪਹੁੰਚਿਆ? ਕਹੇ ਜੀ ਉੱਥੇ ਕਾਂਗ ਬਈ ਹਰਿਆਣੇ ਦਾ ਕੋਈ ਵੀ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਉਹ ਦੀਪਿੰਦਰ ਹੁੱਡਾ ਹੋਵੇ, ਚਾਹੇ ਭੁਪਿੰਦਰ ਹੁੱਡਾ ਹੋਵੇ, ਚਾਹੇ ਨਾਇਬ ਸੈਣੀ ਹੋਵੇ, ਭਾਵੇਂ ਖੱਟੜ ਵੀ ਹੋਵੇ, ਤੁਸੀਂ ਜਾਓ ਸਾਰੇ ਸਵਾਗਤ ਵਾਸਤੇ, ਤੁਹਾਡੀ ਹਰਿਆਣੇ ਦੀ ਧੀ ਹੈ ਉਹ। ਸ਼ਰਮ ਨਹੀਂ ਆਈ ਤੁਹਾਨੂੰ? ਕੋਈ ਵੀ ਨਹੀਂ ਪਹੁੰਚਿਆ ਤੁਹਾਡੇ ਚੋਂ। ਉਲਟਾ ਦੀਪਿੰਦਰ ਹੁੱਡਾ ਕਿਉਂ ਪਹੁੰਚ ਗਿਆ? ਕਿਉਂ? ਤੁਹਾਡਾ ਬੰਨਿਆ ਹੋਇਆ ਸੀ ਉਹ। ਹਰਿਆਣੇ ਦੀ ਧੀ ਹੈ, ਉਹਦਾ ਸਵਾਗਤ ਕਰਨਾ ਉਹਦਾ ਹੱਕ ਹੱਕ ਬਣਦਾ ਸੀ ਤੇ ਉਹ ਗਿਆ। ਤੁਸੀਂ ਕਿਉਂ ਨਾ ਪਹੁੰਚੇ? ਸ਼ਰਮ ਆਉਣੀ ਚਾਹੀਦੀ ਹੈ ਇਹ ਜੇ। ਫਿਰ ਤਾਂ ਹੀ ਲੈ ਲਿਓ ਵੋਟਾਂ, ਹੁਣ ਲੈ ਲਿਓ। ਇਹ ਖਾਪ ਪੰਚਾਇਤਾਂ ਨੇ ਕਰ ਲਿਆ ਫੈਸਲਾ, ਤੁਹਾਡਾ ਬਿਸਤਰਾ ਗੋਲ।
ਨਰਿੰਦਰ ਮੋਦੀ ਜੀ, ਭੁੱਲ ਜਾਓ, ਇੱਕ ਬ੍ਰਿਜ ਭੂਸ਼ਣ ਤੋਂ ਤੁਸੀਂ ਡਰਦੇ ਸੀ ਨਾ, ਹੁਣ ਬ੍ਰਿਜ ਭੂਸ਼ਣ ਹੀ ਤੁਹਾਡੇ ਜੋੜਾਂ 'ਚ ਬੈਠੂਗਾ। ਉਹ ਇੱਕ ਗੀਤ ਹੈ ਮੇਰੇ ਯਾਦ ਤਾਂ ਨਹੀਂ, ਜੋੜਾਂ ਵਿੱਚ ਬਹਿ ਗਿਆ ਜੱਟ ਦੇ ਤੇਲੂ ਰਾਮ ਦੀ ਹੱਟੀ ਦਾ ਜਰਦਾ, ਕੁਛ ਇਹੋ ਜਿਹਾ ਸ਼ਾਇਦ ਗੀਤ ਸੀ। ਇਹ ਬ੍ਰਿਜ ਭੂਸ਼ਣ ਮੋਦੀ ਭਾਜਪਾ ਤੁਹਾਡੇ ਜੋੜਾਂ 'ਚ ਬਹਿ ਗਿਆ ਬ੍ਰਿਜ ਭੂਸ਼ਣ। ਜੇ ਇਸ ਕੋਹੜ ਨੂੰ ਪਿੱਛੇ ਨਾ ਕੀਤਾ ਗਿਆ ਨਾ, ਬਾਕੀ ਸਟੇਟਾਂ 'ਚ ਵੀ ਤੁਹਾਡਾ ਇਹੀ ਹਾਲ ਹੋਊਗਾ। ਇਹ ਤਾਂ ਇਕੱਲਾ ਹਰਿਆਣਾ ਹੀ ਹੈ। ਹਰਿਆਣੇ ਦੀ ਧੀ ਨਾਲ ਜਿਹਨੇ ਵੀ ਬੇਇਨਸਾਫੀ ਕੀਤੀ ਹੈ, ਜਿਹਨੇ ਧੱਕਾ ਕੀਤਾ, ਉਹਦਾ ਹਾਲ ਇਹੀ ਹੋਊਗਾ, ਉਹਨੂੰ ਇਹੀ ਸਜ਼ਾ ਹੈ ਕਿ ਹਰਿਆਣੇ ਦੇ ਵਿੱਚੋਂ ਤੁਹਾਡਾ ਬਿਸਤਰਾ ਗੋਲ ਸਮਝੋ। ਇਹ ਹਰਿਆਣੇ ਦੀਆਂ ਖਾਪ ਪੰਚਾਇਤਾਂ ਨੇ ਤੈਅ ਕਰ ਲਿਆ। ਸੋ ਦੋਸਤੋ, ਇੱਕ ਅਰਜ਼ ਅਸੀਂ ਹੋਰ, ਸਾਕਸ਼ੀ ਮਲਿਕ ਜਿਹੜੀ ਕਿ ਹਰ ਔਖੀ ਘੜੀ 'ਚ ਵਿਨੇਸ਼ ਫੋਗਾਟ ਤੇ ਸਾਕਸ਼ੀ ਮਲਿਕ, ਬਜਰੰਗ ਪੂਨੀਆ, ਇਹ ਸਾਰੇ ਇਕੱਠੇ ਖੜਦੇ ਰਹੇ ਨੇ ਤੇ ਇਸ ਸਿਸਟਮ ਤੋਂ, ਇਹ ਕਰਪਟ ਸਿਸਟਮ, ਸਾਡੇ ਦੇਸ਼ ਦਾ ਖੇਡ ਮੰਤਰਾਲਾ ਤੇ ਉਹਦੇ ਕਰਪਟ ਸਿਸਟਮ ਤੋਂ ਦੁਖੀ ਹੋਈ ਉਸ ਗੋਲਡ ਮੈਡਲਿਸਟ ਕੁੜੀ ਨੇ ਕੁਸ਼ਤੀ ਤੋਂ ਸੰਨਿਆਸ ਲੈ ਲਿਆ ਸੀ। ਅਸੀਂ ਸਾਕਸ਼ੀ ਮਲਿਕ ਨੂੰ ਵੀ, ਜਿਵੇਂ ਅਸੀਂ ਵਿਨੇਸ਼ ਫੋਗਾਟ ਨੂੰ ਉਹਦੀ ਮਾਂ ਦੀ ਕਸਮ ਪਾ ਕੇ ਕਿਹਾ ਸੀ ਵੀ ਤੂੰ ਕੁਸ਼ਤੀ ਨੂੰ ਅਲਵਿਦਾ ਨਹੀਂ ਕਹਿਣਾ, ਹੁਣ ਅਸੀਂ ਸਾਕਸ਼ੀ ਮਲਿਕ ਨੂੰ ਵੀ ਕਹਿੰਦੇ ਆ ਵੀ ਤੈਨੂੰ ਤੇਰੇ ਮਾਂ ਪਿਓ ਦੀ, ਤੇਰੇ ਸਾਰੇ ਰਿਸ਼ਤੇ, ਤੇਰੇ ਕੋਚਾਂ ਦੀ, ਮੈਨੇਜਰਾਂ ਦੀ, ਸਾਰਿਆਂ ਦੀ ਕਸਮ, ਜੇ ਤੂੰ ਆਪਣਾ ਸੰਨਿਆਸ ਵਾਲਾ ਫੈਸਲਾ ਫੈਸਲਾ ਵਾਪਸ ਨਾ ਲਿਆ। ਸਾਕਸ਼ੀ ਮਲਿਕ ਤੇ ਵਿਨੇਸ਼ ਫੋਗਾਟ ਦੋਨੇ ਭੈਣਾਂ ਇੱਕ ਇੱਕ ਰਲ ਕੇ ਗਿਆਰਾਂ ਹੋਣਗੀਆਂ। ਜਿਵੇਂ ਵਿਨੇਸ਼ ਨੇ ਕੱਲੀ ਨੇ ਇਸ ਸਿਸਟਮ ਦਾ ਜਿਹੜਾ ਬ੍ਰਿਜ ਭੂਸ਼ਣ ਦਾ ਕਿਲ੍ਹਾ ਹੈ, ਕਰਪਟ ਲੁੱਚੇ ਬਦਮਾਸ਼ ਦਾ ਕਿਲ੍ਹਾ ਤਹਿਸ ਨਹਿਸ ਕਰ ਦਿੱਤਾ, ਜੋ ਤੁਸੀਂ ਦੋਨੇ ਰਲ ਗਈਆਂ ਸਾਰੇ ਦੇਸ਼ ਦੇ ਵਿੱਚ ਜਿਹੜਾ ਕਰਪਟ ਸਿਸਟਮ ਹੈ ਉਹਦਾ ਸਫਾਇਆ ਕਰੋਗੀਆਂ ਤੇ ਤੁਸੀਂ ਆਉਣ ਵਾਲੀਆਂ ਜਿਹੜੀਆਂ ਸਾਡੀਆਂ ਬੱਚੀਆਂ ਖਿਡਾਰਨਾਂ ਨੇ, ਤੁਸੀਂ ਉਹਨਾਂ ਦਾ ਭਵਿੱਖ ਵੀ ਤੈਅ ਕਰੋਗੀਆਂ। ਇਸੇ ਕਰਕੇ ਸਾਕਸ਼ੀ ਮਲਿਕ, ਅਸੀਂ ਤੈਨੂੰ ਵੀ ਇਹ ਅਪੀਲ ਹੀ ਕਰਦੇ ਹਾਂ, ਤੇਰੇ ਮਾਂ ਪਿਓ ਹੋਣ ਦੇ ਨਾਤੇ ਵੀ ਤੈਨੂੰ ਕਹਿੰਦੇ ਹਾਂ ਕਿ ਤੂੰ ਕੁਸ਼ਤੀ ਤੋਂ ਸੰਨਿਆਸ ਨਹੀਂ ਲੈਣਾ, ਬਲਕਿ ਤੁਸੀਂ ਇਹ ਜਿਹੜਾ ਸਾਰਾ ਗੰਦ ਮੰਦ ਹੈ ਜੋ ਬੀਜੇਪੀ ਨੇ ਭਰਿਆ ਹੈ ਇਹ ਖੇਡ ਮੰਤਰਾਲੇ ਵਿੱਚ ਤੇ ਇਹ ਜਿਹੜੀ ਫੈਡਰੇਸ਼ਨ ਦੇ ਵਿੱਚ, ਇਹਨੂੰ ਸਾਫ਼ ਤਾਂ ਕਰੋਗੀਆਂ ਜੇ ਤੁਸੀਂ ਇੱਕ ਹੋ ਕੇ ਚੱਲੋਗੀਆਂ, ਤਾਂ ਹੀ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਬੱਚੀਆਂ ਨੇ ਉਹਨਾਂ ਦਾ ਭਵਿੱਖ ਰੋਸ਼ਨ ਹੋਊਗਾ, ਉਹਨਾਂ ਨੂੰ ਕੋਈ ਮੁਸੀਬਤ ਇਹੀ ਜਿਹੀ ਨਾ ਆਵੇ ਜਿਹੜੀ ਤੁਹਾਨੂੰ ਝੱਲਣੀ ਪਈ। ਇਸ ਕਰਕੇ ਵਿਨੇਸ਼ ਫੋਗਾਟ, ਸਾਕਸ਼ੀ ਮਲਿਕ ਦੋਨੇ ਭੈਣਾਂ ਝੰਡੇ ਚੁੱਕੋ ਤੇ ਅਖਾੜੇ 'ਚ ਉਤਰ ਆਓ। ਚੈਲੰਜ ਕਰ ਦਿਓ ਕਿ ਅਸੀਂ ਓਲੰਪਿਕ ਅਗਲਾ ਓਲੰਪਿਕ ਜਿੱਤ ਕੇ ਆਵਾਂਗੀਆਂ ਤੇ ਆਉਣ ਵਾਲੀਆਂ ਸਾਡੀਆਂ ਬੱਚੀਆਂ ਲਈ ਤੁਸੀਂ ਪ੍ਰੇਰਨਾਦਾਇਕ ਬਣੋਗੀਆਂ। ਇੰਨਾ ਹੀ ਕਹਿੰਦੇ ਹਾਂ, ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਆਪ ਜੀ ਨੂੰ ਇਹ ਕਿਹੋ ਜਿਹਾ ਲੱਗਿਆ, ਇਸ ਬਾਰੇ ਆਪਣੀ ਰਾਏ ਸਾਡੇ ਨਾਲ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਨਾ ਜੀ। ਧੰਨਵਾਦ ਦੋਸਤੋ, ਫਿਰ ਮਿਲਦੇ ਹਾਂ ਅਗਲੇ ਪ੍ਰੋਗਰਾਮ ਵਿੱਚ। ਤਦ ਤੱਕ ਗੁਰਨੂਰ ਕੌਰ ਨੂੰ ਦਿਓ ਆਗਿਆ। ਸਤਿ ਸ੍ਰੀ ਅਕਾਲ।
Dard e quam, dard e quam।
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ ਦਰਦ ਏ ਕੌਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।